ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜੋ ਸਾਖੀਆਂ ਦਾ ਸਿਲਸਿਲਾ ਛੇੜਿਆ ਹੋਇਆ, ਜੋ ਕਿ ਸੰਸਾਰ ਦੇ ਚੋਣਵਾਂ ਸਾਖੀ ਸਹਿਤ ਭਾਗ ਪਹਿਲਾ ਦੇ ਵਿੱਚੋਂ ਲਈਆਂ ਗਈਆਂ ਨੇ। ਇੱਥੇ ਮੈਂ ਦੁਨੀਆ ਭਰ ਦੇ ਜਿਹੜੇ ਮੈਨੂੰ ਚੰਗੇ ਲੱਗੇ ਉੱਚ ਕੋਟੀ ਦੇ ਵਿਦਵਾਨ ਸਨ, ਉਹਨਾਂ ਦੀਆਂ ਜੋ ਸਿੱਖਿਆਦਾਇਕ ਕਹਾਣੀਆਂ ਸੀ, ਉਹਨੂੰ ਮੈਂ ਆਪਣੇ ਢੰਗ ਨਾਲ ਕੋਈ ਇੱਕ ਇਸ ਆਪਣੀ ਕਿਤਾਬ ਦੇ ਵਿੱਚ ਪਾਇਆ। ਤੇ ਆਓ ਸਾਡੇ ਵੀ ਜੀਵਨ ਦੇ ਵਿੱਚ ਜੇ ਇਹਨਾਂ ਸਾਖੀਆਂ ਰਾਹੀਂ ਕੋਈ ਸੁਧਾਰ ਆ ਸਕੇ, ਕੁਝ ਗੁਰਬਾਣੀ ਦਾ ਸਾਡੇ ਤੇ ਅਸਰ ਹੋ ਸਕੇ, ਇਹਨਾਂ ਸਾਖੀਆਂ ਤੇ ਵਿਚਾਰ ਕਰੀਏ। ਅਗਲੀ ਸਾਖੀ ਹੈ ਬਰਬਾਦੀ ਦੇ ਲੱਛਣ। ਬਜ਼ੁਰਗਾਂ ਨੇ ਮੱਤ ਦੇਣ ਵਾਸਤੇ ਕਥਾਵਾਂ ਰਾਹੀਂ ਸਮਝਾਇਆ ਹੈ ਕਿ ਇੱਕ ਇੱਕ ਕਰਕੇ ਜਿੰਨੇ ਮਰਜ਼ੀ ਧਾਗੇ ਤੋੜਦੇ ਜਾਓ, ਕੋਈ ਮੁਸ਼ਕਲ ਨਹੀਂ ਹੈ। ਇੱਕ ਇੱਕ ਤੀਲਾ ਕਰਕੇ ਸਾਰੀਆਂ ਲੱਕੜੀਆਂ ਤੋੜ ਦਿਓ, ਕੋਈ ਮੁਸ਼ਕਲ ਔਖ ਨਹੀਂ ਆਵੇਗੀ। ਜੇਕਰ ਇਹ ਇਕੱਠੀਆਂ ਹੋਣ ਤਾਂ ਨਹੀਂ ਟੁੱਟਦੀਆਂ। ਜੇ ਬਹੁਤ ਸਾਰੀ ਤਾਕਤ ਇਕੱਠੀ ਕਰੋਗੇ, ਫਿਰ ਕਾਮਯਾਬੀ ਮਿਲਣ ਦੀ ਆਸ ਕਰ ਸਕਦੇ ਹੋ। ਸਮੇਂ ਦੇ ਬਦਲਣ ਨਾਲ ਸਾਖੀਆਂ ਵਿੱਚ ਵੀ ਬਦਲਾਅ ਆਉਂਦਾ ਹੈ, ਆਉਣਾ ਹੀ ਚਾਹੀਦਾ ਹੈ। ਦੁਨੀਆ ਵਿਕਾਸ ਜੋ ਕਰ ਰਹੀ ਹੈ। ਜਿਨ੍ਹਾਂ ਲੋਕਾਂ ਨੇ ਬਦਲਦੇ ਹਾਲਾਤ ਨਾਲ ਆਪਣੇ ਸਿੱਖਿਆ ਦੇ ਢੰਗ ਤਰੀਕੇ ਨਹੀਂ ਬਦਲੇ, ਉਹ ਪਛੜ ਜਾਂਦੇ ਹਨ, ਸਮੇਂ ਦੇ ਹਾਣੀ ਨਹੀਂ ਬਣ ਸਕਦੇ। ਪਿਆਸੇ ਕਾਂ ਨੇ ਬਹੁਤ ਪਹਿਲਾਂ ਪਾਣੀ ਵਾਲੇ ਬਰਤਨ ਵਿੱਚ ਰੋੜੇ ਪਾ ਕੇ ਪਾਣੀ ਦਾ ਸਤਰ ਉੱਚਾ ਕਰ ਲਿਆ ਸੀ। ਅੱਜ ਕੱਲ੍ਹ ਕਾਂ ਪਾਣੀ ਪੀਣ ਲਈ ਠੰਡੇ ਪੀਣ ਵਾਲੀਆਂ ਪਾਈਪਾਂ ਲੱਭ ਕੇ ਪਾਣੀ ਪੀਣ ਦੀ ਜਾਚ ਸਿੱਖ ਗਏ ਹਨ, ਕਿਉਂਕਿ ਅੱਜ ਦੀ ਸਿੱਖਿਆ ਲੈ ਕੇ ਕੱਲ੍ਹ ਦੇ ਰਾਜਨੇਤਾ ਬਣਨੇ ਹਨ, ਧਾਰਮਿਕ ਖੇਤਰ ਵਿੱਚ ਸੇਵਾਦਾਰ ਬਣਨੇ ਹਨ, ਅਫਸਰ ਬਣਨੇ ਹਨ। ਸਾਰੀ ਦੁਨੀਆ ਜਾਂ ਦੇਸ਼ ਇੱਕ ਇਕਾਈ ਤੋਂ ਸ਼ੁਰੂ ਹੁੰਦੇ ਹਨ। ਇਹ ਮੁੱਢਲੀ ਇਕਾਈ ਹੈ ਇੱਕ ਪਰਿਵਾਰ। ਜਿਸ ਪਰਿਵਾਰ ਵਿੱਚ ਆਪਸੀ ਵਿਸ਼ਵਾਸ ਹੈ, ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਸਾਂਝੇਦਾਰੀ ਹੈ, ਇੱਕ ਦੂਜੇ ਦੀ ਮਦਦ ਕਰਨ ਵਾਸਤੇ ਹਰ ਵਕਤ ਤਿਆਰ ਨੇ, ਪੁਰਸ਼ਾਂ ਦੇ ਬਰਾਬਰ ਇਸਤਰੀਆਂ ਦਾ ਸਤਿਕਾਰ ਹੋਵੇ, ਆਪਣੀ ਨਿੱਜੀ ਸੋਚ ਹੋਣ ਦੇ ਬਾਵਜੂਦ ਸਾਰੇ ਇੱਕ ਸਾਂਝੇ ਵਿਧਾਨ ਵਿੱਚ ਰਹਿਣ ਦੀ ਵਫਾਦਾਰੀ ਨਿਭਾਉਂਦੇ ਹੋਣ। ਪਰਿਵਾਰ ਤੋਂ ਦੂਜੀ ਇਕਾਈ ਹੈ ਆਪਣਾ ਭਾਈਚਾਰਾ ਜਾਂ ਸ਼ਰੀਕਾ ਕਬੀਲਾ। ਭਾਵੇਂ ਇਹ ਇਕਾਈ ਅੱਜ ਕੱਲ੍ਹ ਬਹੁਤੀ ਮਜ਼ਬੂਤ ਤਾਂ ਨਹੀਂ ਰਹੀ, ਪਰ ਇਸ ਤੋਂ ਬਗੈਰ ਸਰਦਾ ਵੀ ਨਹੀਂ ਹੈ। ਇਹਨਾਂ ਸ਼ਰੀਕੇਦਾਰਾਂ ਵਿੱਚ ਵਿਚਰ ਕੇ ਸਾਡੀ ਚੰਗੀ ਮੰਦੀ ਪਛਾਣ ਬਣਦੀ ਹੈ। ਲੋਕੀ ਕੀ ਕਹਿਣਗੇ, ਸਾਡੀ ਤਾਂ ਨੱਕ ਵੱਢੀ ਜਾਵੇਗੀ, ਮੇਰੇ ਭਰਾ ਮੇਰੇ ਨਾਲ ਹਨ, ਕਿਸੇ ਨੂੰ ਭਰਾ ਹੀ ਵੱਡਾ ਕਰਦੇ ਹਨ ਆਦਿ ਆਖ ਕੇ ਅਸੀਂ ਆਪਣੇ ਖਾਨਦਾਨ ਨਾਲ ਨੇੜੇ ਦੇ ਰਿਸ਼ਤੇ ਵਿੱਚ ਬੱਝੇ ਹੋਣ ਦਾ ਪ੍ਰਗਟਾਅ ਹੀ ਕਰ ਰਹੇ ਹੁੰਦੇ ਹਾਂ।
ਕੁਝ ਖਾਨਦਾਨਾਂ ਦੇ ਸਮੂਹ ਨੂੰ ਅੱਗੋਂ ਪਿੰਡ ਜਾਂ ਸ਼ਹਿਰ ਨਾਲ ਜੁੜ ਕੇ ਇੱਕ ਰਾਜ ਜਾਂ ਸੂਬਾ, ਸਟੇਟ, ਦੇਸ਼ ਤੇ ਫਿਰ ਦੁਨੀਆ ਬਣਦੀ ਹੈ। ਇਹਨਾਂ ਸਾਂਝ ਦੀਆਂ ਕੜੀਆਂ ਦੇ ਵਿਚਕਾਰ ਇੱਕ ਮਜ਼ਬੂਤ ਕੜੀ ਹੈ ਧਰਮ। ਧਰਮ ਮੁਖੀ ਜੇਕਰ ਸਮਝਦਾਰ ਹੋਣ ਤਾਂ ਧਰਮ ਦੀ ਮਜ਼ਬੂਤ ਇਕਾਈ ਵਿੱਚ ਬੰਨ੍ਹ ਕੇ ਆਪਣੇ ਲੋਕਾਂ ਨੂੰ ਵੱਡੀਆਂ ਜਿੱਤਾਂ ਦਵਾ ਸਕਦੇ ਹਨ। ਸਮੇਤ ਰਾਜ ਦੇ। ਅੱਜ ਦੇ ਸਮੇਂ ਵਿੱਚ ਦੇਸ਼ ਭਗਤੀ ਪਹਿਲੇ ਦਰਜੇ 'ਤੇ ਚਲੀ ਗਈ ਹੈ। ਧਰਮ ਪ੍ਰਤੀ ਵਫਾਦਾਰੀ ਦੂਜੇ ਦਰਜੇ 'ਤੇ ਰੱਖੀ ਗਈ ਹੈ, ਕਿਉਂਕਿ ਇੱਕੋ ਦੇਸ਼ ਵਿੱਚ ਕਈ ਧਰਮਾਂ ਨੂੰ ਮੰਨਣ ਵਾਲੇ ਪਰਿਵਾਰ ਰਹਿੰਦੇ ਨੇ। ਸਾਰੇ ਪਰਿਵਾਰਾਂ ਨੂੰ ਆਪਣੇ ਧਰਮ ਕਰਮ ਦੀ ਆਗਿਆ ਤਾਂ ਹੋਇਆ ਹੀ ਕਰਦੀ ਹੈ। ਪੂਜਾ ਪਾਠ ਤਾਂ ਸਾਰੇ ਕਰ ਹੀ ਸਕਦੇ ਹਨ, ਪਰ ਕਿਸੇ ਦੂਜੇ ਧਰਮ ਦਾ ਅਪਮਾਨ ਨਹੀਂ ਕਰ ਸਕਦੇ। ਇਹ ਦੇਸ਼ ਸਾਰੇ ਧਰਮਾਂ ਵਾਲਿਆਂ ਦਾ ਸਾਂਝਾ ਹੈ। ਸਾਰੇ ਇਕਸਾਰ ਕਾਨੂੰਨ ਦੀ ਪਾਲਣਾ ਕਰਨਗੇ। ਕਾਨੂੰਨ ਸਾਰਿਆਂ ਨੂੰ ਇੱਕੋ ਜਿਹਾ ਇਨਸਾਫ ਦੇਵੇਗਾ। ਕੁਝ ਖੁਦਗਰਜ਼ ਲੋਕ ਆਪਣੇ ਨਿੱਜੀ ਮਫਾਦਾਂ ਲਈ ਇਹਨਾਂ ਸਾਂਝੇ ਕਾਨੂੰਨਾਂ ਦੀ ਪਾਲਣਾ ਨਹੀਂ ਕਰਦੇ। ਕੁਝ ਰਿਸ਼ਵਤਖੋਰ ਅਫਸਰ ਪੈਸੇ ਦੀ ਹਵਸ ਕਾਰਨ ਕਾਨੂੰਨ ਦੇ ਬੰਧਨਾਂ ਨੂੰ ਤੋੜ ਦਿੰਦੇ ਹਨ। ਕਈ ਰਾਜਨੇਤਾ ਵਫਾਦਾਰੀਆਂ ਬਦਲਦੇ ਹਨ। ਕਈ ਫੌਜੀ ਅਫਸਰ ਦੇਸ਼ ਨਾਲ ਧਰੋਹ ਵੀ ਕਮਾਉਂਦੇ ਹਨ। ਕਈ ਧਰਮੀ ਲੋਕ ਨਫ਼ਰਤ ਫੈਲਾਉਂਦੇ ਹਨ। ਜਨਤਾ ਅਨਪੜ੍ਹ, ਧਰਮ ਤੋਂ ਸੱਖਣੀ, ਰਾਜਨੀਤੀ ਤੋਂ ਬੇਖਬਰ, ਕਾਨੂੰਨਾਂ ਤੋਂ ਅਣਜਾਣ, ਆਰਥਿਕ ਪੱਖੋਂ ਕਮਜ਼ੋਰ, ਸਿਰ ਸੁੱਟੀ ਜ਼ਿੰਦਗੀ ਦਾ ਬੋਝਾ ਢੋ ਰਹੀ ਹੁੰਦੀ ਹੈ। ਜੇ ਵੱਡੇ ਹਾਦਸੇ ਵਾਪਰਨ ਤੋਂ ਪਹਿਲਾਂ ਕਿਸੇ ਸਿਆਣੇ ਇਨਸਾਨ ਨੇ ਰਾਜ ਸੱਤਾ ਬਦਲ ਕੇ ਆਪਣੇ ਹੱਥ ਵਿੱਚ ਲੈ ਕੇ ਸੰਭਾਲ ਲਈ ਤਾਂ ਕਈ ਵਾਰੀ ਬਚਾਅ ਹੋ ਜਾਂਦਾ ਹੈ। ਬਹੁਤੀ ਵਾਰੀ ਤਾਂ ਦੇਸ਼ ਦੇ ਟੁਕੜੇ ਹੋ ਜਾਂਦੇ ਨੇ, ਬੇਅੰਤ ਲੋਕਾਂ ਦਾ ਖੂਨ ਵਹਿੰਦਾ ਹੈ, ਤਬਾਹੀ ਹੁੰਦੀ ਹੈ ਤੇ ਦੇਸ਼ ਉੱਜੜ ਜਾਂਦਾ ਹੈ। ਇੱਕ ਵਿਦਵਾਨ ਪੁਰਖ ਨੇ ਕਿੰਨਾ ਸੁੰਦਰ ਲਿਖਿਆ ਹੈ, ਉਹ ਦੇਸ਼ ਤਰਸਯੋਗ ਹੈ ਜਿਸ ਦੇ ਲੋਕਾਂ ਨੂੰ ਸਮਾਜ ਦੇ ਭਲੇ ਵਾਲਾ, ਸੱਚਾਈ ਦੇ ਮਾਰਗ ਵਾਲਾ, ਪਰਉਪਕਾਰ ਵਾਲਾ, ਕਿਰਤ ਕਰਨ ਵਾਲਾ, ਵੰਡ ਕੇ ਛਕਣ ਵਾਲਾ ਧਰਮ ਨਹੀਂ ਪੜ੍ਹਾਇਆ ਗਿਆ, ਸਗੋਂ ਕਰਮਕਾਂਡ ਵਾਲਾ, ਵਹਿਮ ਭਰਮ ਵਾਲਾ, ਧਾਗੇ ਤਵੀਤਾਂ ਵਾਲਾ, ਜਾਦੂ ਮੰਤਰਾਂ ਵਾਲਾ, ਝੂਠੀਆਂ ਕਹਾਣੀਆਂ ਵਾਲਾ, ਬੇਸਿਰ ਪੈਰ ਦੀਆਂ ਇਨਸਾਨੀਅਤ ਵਿਰੋਧੀ ਮਾਨਤਾਵਾਂ ਵਾਲਾ ਧਰਮ ਸਿਖਾਇਆ ਜਾਂਦਾ ਹੈ। ਅਜਿਹੇ ਰਾਹਾਂ 'ਤੇ ਚੱਲਣ ਵਾਲਾ ਦੇਸ਼ ਡੁੱਬਿਆ ਹੀ ਸਮਝੋ।
ਜਿਸ ਦੇਸ਼ ਦੇ ਲੋਕਾਂ ਨੂੰ ਆਪਣਾ ਦੇਸ਼ ਮਹਾਨ ਹੈ ਦਾ ਪਾਠ ਤਾਂ ਬਾਰ-ਬਾਰ ਪੜ੍ਹਾਇਆ ਜਾਂਦਾ ਹੈ, ਪਰ ਆਪਣੇ ਦੇਸ਼ ਵਿੱਚ ਇੱਕ ਸੂਈ ਤੱਕ ਨਾ ਬਣਦੀ ਹੋਵੇ, ਉਹ ਵੀ ਵਿਦੇਸ਼ ਵਿੱਚੋਂ ਮੰਗਵਾਉਣੀ ਪਵੇ। ਸੂਈ ਤੋਂ ਲੈ ਕੇ ਕਾਰਾਂ, ਬੱਸਾਂ, ਰੇਲਾਂ, ਹਵਾਈ ਜਹਾਜ਼, ਫੌਜ ਲਈ ਹਥਿਆਰ ਆਦਿ ਵਿਦੇਸ਼ ਵਿੱਚੋਂ ਆਉਣ। ਜਦੋਂ ਇੱਥੇ ਆਪਣਾ ਹੈ ਹੀ ਕੁਝ ਨਹੀਂ ਤਾਂ ਦੇਸ਼ ਪਿਆਰ ਕਿਵੇਂ ਪੈਦਾ ਹੋ ਸਕਦਾ ਹੈ? ਅਜਿਹਾ ਦੇਸ਼ ਤਾਂ ਡੁੱਬਿਆ ਹੀ ਸਮਝੋ। ਜਿੱਥੋਂ ਦੇ ਲੋਕੀ ਆਪਣੇ ਤਨ ਦੇ ਕੱਪੜੇ ਵੀ ਬਾਹਰੋਂ ਮੰਗਵਾ ਕੇ ਪਹਿਨਦੇ ਹਨ, ਫੌਜੀ ਵਰਦੀਆਂ ਵੀ ਤਿਆਰ ਨਾ ਕਰ ਸਕੇ ਦੇਸ਼ ਵਾਸੀ, ਉਸ ਦੇਸ਼ ਦਾ ਸਦਾ ਸਿਰ ਨੀਵਾਂ ਹੀ ਸਮਝੋ। ਜਿਸ ਦੇਸ਼ ਵਿੱਚ ਕਾਇਰ ਨੂੰ ਬਹਾਦਰ ਕਿਹਾ ਜਾਵੇ, ਨਿਰਦਈ ਨੂੰ ਦਇਆਵਾਨ ਕਿਹਾ ਜਾਵੇ, ਉਹ ਦੇਸ਼ ਡੁੱਬਿਆ ਹੀ ਸਮਝੋ। ਜਿਸ ਦੇਸ਼ ਦੇ ਲੋਕ ਮੌਤ ਦੇ ਜਨਾਜ਼ੇ ਤੋਂ ਬਿਨਾਂ ਉੱਚੀ ਆਵਾਜ਼ ਨਹੀਂ ਕੱਢਦੇ, ਖੰਡਰਾਂ ਤੋਂ ਬਿਨਾਂ ਕਿਤੇ ਸਵੈਮਾਨ ਪ੍ਰਗਟ ਨਹੀਂ ਕਰਦੇ, ਉਹ ਦੇਸ਼ ਮਰਿਆ ਹੀ ਸਮਝੋ। ਜਿਸ ਦੇਸ਼ ਦੇ ਲੋਕ ਤਲਵਾਰ ਹੇਠ ਧੌਣ ਨਿਵਾ ਦੇਣ ਪਰ ਬਗਾਵਤ ਦਾ ਰਾਹ ਅਖਤਿਆਰ ਨਾ ਕਰਨ, ਉਹ ਦੇਸ਼ ਗੁਲਾਮ ਹੋਇਆ ਹੀ ਸਮਝੋ। ਜਿਸ ਦੇਸ਼ ਦਾ ਸਿਆਸਤਦਾਨ ਲੂੰਬੜ ਮੂੰਹਾ ਹੋਵੇ, ਉਸ ਦੇਸ਼ ਨੇ ਭਲਾ ਕਿਵੇਂ ਬਚਣਾ ਹੈ? ਜਿਸ ਦੇਸ਼ ਦਾ ਵਿਚਾਰਵਾਨ ਬਾਜੀਗਰਾਂ ਵਾਲਾ ਛਲ ਨਾਟਕ ਤਾਂ ਕਰੇ ਪਰ ਆਪਣੇ ਲੋਕਾਂ ਨੂੰ ਸਹੀ ਸੇਧ ਨਾ ਦੇਵੇ, ਉਹ ਦੇਸ਼ ਤਬਾਹ ਹੋਇਆ ਹੀ ਸਮਝੋ। ਜਿਸ ਦੇ ਕਲਾਕਾਰਾਂ ਦੀ ਕੋਈ ਨਿਵੇਕਲੀ ਪਛਾਣ ਨਾ ਹੋਵੇ, ਆਪਣੀ ਕੋਈ ਦੇਣ ਨਾ ਹੋਵੇ, ਦੂਜਿਆਂ ਦੀ ਨਕਲ ਮਾਰ ਕੇ ਆਪਣੇ ਮਿਊਜ਼ੀਅਮ ਭਰ ਲਏ, ਉਸ ਦੇਸ਼ ਦਾ ਮਾਣ ਸਨਮਾਨ ਖਤਮ ਹੋਇਆ ਹੀ ਸਮਝੋ। ਜਿਸ ਦੇਸ਼ ਦੇ ਲੋਕ ਨਵੇਂ ਬਾਦਸ਼ਾਹ ਦਾ ਸਵਾਗਤ ਬੜੇ ਉਤਸ਼ਾਹ ਨਾਲ ਕਰਦੇ ਹੋਣ, ਜਿਸ ਦੇਸ਼ ਦੇ ਵਾਸੀ ਗੱਦੀ ਤੋਂ ਉਤਾਰੇ ਜਾ ਰਹੇ ਬਾਦਸ਼ਾਹ ਦਾ ਵਿਰੋਧ ਵੀ ਉਸੇ ਜੋਸ਼ ਨਾਲ ਕਰ ਰਹੇ ਹੋਣ ਤਾਂ ਕਿ ਨਵੇਂ ਨੂੰ ਛੇਤੀ ਜੀ ਆਇਆਂ ਆਖ ਸਕੀਏ, ਉਹ ਦੇਸ਼ ਤਬਾਹ ਹੋਇਆ ਹੀ ਸਮਝੋ। ਜਿਸ ਦੇਸ਼ ਦੇ ਧਰਮੀ ਮਹਾਂਪੁਰਖ ਗੂੰਗੇ ਹਨ, ਕਦੀ ਸੱਚ ਦਾ ਹੋਕਾ ਨਹੀਂ ਦਿੰਦੇ, ਗਰੀਬਾਂ ਦੀ ਹਮਾਇਤ ਵਿੱਚ ਅੜ ਕੇ ਨਹੀਂ ਖਲੋਂਦੇ, ਆਪਣੇ ਨਿੱਜੀ ਸੁੱਖਾਂ ਵਾਸਤੇ ਗਰੀਬ ਜਨਤਾ ਨੂੰ ਲੁੱਟਦੇ ਹਨ, ਉਹ ਦੇਸ਼ ਛੇਤੀ ਹੀ ਬਰਬਾਦ ਹੋਇਆ ਸਮਝੋ। ਜਿਸ ਦੇਸ਼ ਦੇ ਸੂਰਮੇ ਅੰਦਰ ਦੜੇ ਬੈਠੇ ਹਨ, ਦੁੱਧ ਪੀਣੇ ਮਜਨੂੰ ਬਣ ਕੇ ਸਿਰ ਸੁੱਟ ਕੇ ਬੇਗੈਰਤ ਜੀਵਨ ਜਿਉਂ ਰਹੇ ਹਨ, ਉਹ ਦੇਸ਼ ਬਰਬਾਦ ਹੋਇਆ ਹੀ ਸਮਝੋ। ਜਿਸ ਦੇਸ਼ ਦੇ ਲੋਕ ਟੁਕੜਿਆਂ ਵਿੱਚ ਵੰਡੇ ਹੋਏ ਹਨ, ਬੋਲੀ, ਸੱਭਿਅਤਾ, ਧਰਮ, ਜਾਤ, ਕਬੀਲੇ ਵੱਖੋ ਵੱਖਰੇ ਹਨ, ਹਰ ਕੋਈ ਆਪਣੇ ਛੋਟੇ ਜਿਹੇ ਖਿੱਤੇ ਨੂੰ ਸੁਤੰਤਰ ਦੇਸ਼ ਕਹੀ ਜਾ ਰਿਹਾ ਹੈ, ਆਪਣੀ ਬੋਲੀ ਤੇ ਧਰਮ ਨੂੰ, ਜਾਤ ਨੂੰ, ਸੱਭਿਅਤਾ ਨੂੰ ਉੱਚੀ ਸਮਝਦਾ ਹੈ, ਆਪਣੀ ਜਾਤ ਨੂੰ ਪਵਿੱਤਰ ਮੰਨਦਾ ਹੈ, ਬਦਕਿਸਮਤ ਹੈ ਉਹ ਦੇਸ਼।
ਉਸਨੇ ਦੇਰ ਸਵੇਰ ਬਰਬਾਦ ਹੋ ਹੀ ਜਾਣਾ ਹੈ। ਉਸ ਨੂੰ ਬਾਹਰੋਂ ਆਉਣ ਵਾਲੇ ਹਮਲਾਵਰ ਤਾਂ ਹਾਨੀ ਬਾਅਦ ਵਿੱਚ ਪਹੁੰਚਾਉਣਗੇ, ਪਰ ਅੰਦਰ ਵਸਣ ਵਾਲੇ ਆਪਣੀਆਂ ਹੀ ਮੰਦੀਆਂ ਕਰਤੂਤਾਂ ਨਾਲ ਖੁਦ ਹੀ ਬਰਬਾਦ ਹੋ ਜਾਣਗੇ। ਸਭ ਕੁਝ ਤਬਾਹ ਹੋਣ ਤੋਂ ਮਗਰੋਂ ਐਲਾਨ ਕਰਨਗੇ ਕਿ ਭਗਵਾਨ ਨੂੰ ਇਸੇ ਤਰ੍ਹਾਂ ਮਨਜ਼ੂਰ ਸੀ, ਇਹ ਤਾਂ ਉਸੇ ਰੱਬ ਜੀ ਦਾ ਹੁਕਮ ਹੈ, ਇਹ ਤਾਂ ਕੋਈ ਪਿਛਲੇ ਜਨਮਾਂ ਦਾ ਕੀਤਾ ਹੋਇਆ ਪਾਪ ਕਰਮ ਮੂਹਰੇ ਆ ਗਿਆ, ਪਰਮੇਸ਼ਰ ਦਾ ਇਹੋ ਹੁਕਮ ਸੀ, ਸਾਡੀ ਕਿਸਮਤ ਵਿੱਚ ਇਸੇ ਤਰ੍ਹਾਂ ਪਰਮੇਸ਼ਰ ਨੇ ਲਿਖ ਕੇ ਭੇਜਿਆ ਹੋਇਆ ਸੀ, ਪਿਛਲੇ ਜਨਮਾਂ ਦੇ ਕੀਤੇ ਪਾਪ ਅੱਗੇ ਆ ਗਏ। ਲਓ, ਇੱਕ ਸ਼ਬਦ ਗੁਰੂ ਸਾਹਿਬ ਦਾ ਆਪਾਂ ਪੜ੍ਹ ਲਈਏ। ਬਿਖਈ ਦਿਨ ਰੈਣ ਇਵ ਹੀ ਗੁਦਾਰੈ, ਗੋਬਿੰਦ ਨਾ ਭਜੈ ਅਹੰ ਬੁੱਧ ਮਾਤਾ, ਜਨਮ ਜੂਐ ਜਿਉ ਹਾਰੈ। ਨਾਮ ਅਮੋਲਾ ਪ੍ਰੀਤ ਨ ਤਿਸ ਸਿਉ, ਪਰ ਨਿੰਦਾ ਹਿਤਕਾਰੈ। ਛਾਪਰ ਬਾਂਧ ਸੰਵਾਰੈ ਤਿਣ ਕੋ, ਦੁਆਰੈ ਪਾਪਕ ਜਾਰੈ। ਕਾਲਰ ਪੋਟ ਉਠਾਵੈ ਮੁੰਡੈ, ਅੰਮ੍ਰਿਤ ਮਨ ਤੇ ਡਾਰੈ। ਓਢੈ ਬਸਤਰ ਕਾਜਰ ਮੈਂ ਪਰਿਆ, ਬਹੁਰ ਬਹੁਰ ਫਿਰ ਝਾਰੈ। ਕਾਟੈ ਪੇੜ ਡਾਲ ਪਰ ਠਾਢੋ, ਖਾਏ ਖਾਏ ਮੁਸ਼ਕਾਰੈ। ਗਿਰਿਓ ਜਾਏ ਰਸਾਤਲ ਪਰਿਓ, ਛਿਟੀ ਛਿਟੀ ਸਿਰ ਭਾਰੈ। ਨਿਰਵੈਰੈ ਸੰਗ ਵੈਰ ਰਚਾਏ, ਪਹੁੰਚ ਨ ਸਕੈ ਗਵਾਰੈ। ਕਹੋ ਨਾਨਕ ਸੰਤਨ ਕਾ ਰਾਖਾ, ਪਾਰ ਬ੍ਰਹਮ ਨਿਰੰਕਾਰੈ। ਪੰਨਾ 1205। ਗੁਰੂ ਅਰਜਨ ਸਾਹਿਬ ਫਰਮਾਨ ਕਰਦੇ ਨੇ, ਜਿਹੜਾ ਭੈੜੀ ਮੱਤ ਵਾਲਾ ਬੰਦਾ ਹੈ, ਬਸ ਇਸੇ ਤਰ੍ਹਾਂ ਹੀ ਦਿਨ ਰਾਤ ਚੱਲਦਾ ਰਹਿੰਦਾ। ਕਿਵੇਂ? ਉਹ ਪ੍ਰਭੂ ਪਰਮਾਤਮਾ ਦੇ ਨਿਯਮਾਂ ਨੂੰ ਯਾਦ ਨਹੀਂ ਕਰਦਾ। ਗੋਬਿੰਦ ਨਾ ਭਜੈ ਅਹੰ ਬੁੱਧ ਮਾਤਾ, ਹੰਕਾਰ ਦੇ ਵਿੱਚ ਡੁੱਬਿਆ ਹੋਇਆ ਸਾਰਾ ਜਨਮ ਹੀ ਜਿਵੇਂ ਜੂਏ 'ਚ ਜੁਆਰੀ ਸਭ ਕੁਝ ਹਾਰ ਜਾਂਦੇ ਨੇ, ਇਸ ਤਰ੍ਹਾਂ ਜ਼ਿੰਦਗੀ ਦੀ ਬਾਜੀ ਉਹ ਮਨੁੱਖ ਹਾਰ ਜਾਂਦਾ ਹੈ। ਨਾਮ ਅਮੋਲਾ ਪ੍ਰੀਤ ਨ ਤਿਸ ਸਿਉ, ਨਿਰੰਕਾਰ ਦਾ ਨਿਯਮ ਉਹਨੂੰ ਨਹੀਂ ਸਮਝਦਾ। ਪਰ ਨਿੰਦਾ ਹਿਤਕਾਰਾ, ਐਵੇਂ ਨਿੰਦਿਆ ਚੁਗਲੀ ਦੇ ਵਿੱਚ ਉਲਝਿਆ ਰਹਿੰਦਾ ਹੈ। ਛਾਪਰ ਬਾਂਧ ਸੰਵਾਰੈ ਤਿਣਕੋ, ਛੱਪਰੀ ਤਾਂ ਘਾਹ ਫੂਸ ਦੀ ਬਣਾ ਲਈ, ਪਰ ਕਰਦਾ ਕੀ ਹੈ? ਉਹਦੇ ਨੇੜੇ ਅੱਗ ਬਾਲ ਕੇ ਬਹਿ ਜਾਂਦਾ। ਉਹਨੂੰ ਮੂਰਖ ਨੂੰ ਇਹ ਨਹੀਂ ਪਤਾ ਕਿ ਮੇਰੀ ਘਾਹ ਫੂਸ ਦੀ ਬਣੀ ਛੱਪਰੀ, ਅੱਗ ਜਿਹੜੀ ਮੈਂ ਬਾਲ ਰਿਹਾ, ਇਹ ਸਾਡੀ ਛੱਪਰੀ ਨੂੰ ਹੀ ਸਾੜ ਕੇ ਸੁਆਹ ਕਰ ਦੇਵੇਗੀ। ਕਾਲਰ ਪੋਟ ਉਠਾਵੈ ਮੁੰਡੈ, ਕੱਲਰ ਦੀ ਮਿੱਟੀ ਦੀ ਪੰਡ ਬੰਨ੍ਹ ਕੇ ਸਿਰ 'ਤੇ ਰੱਖ ਲੈਂਦਾ, ਉਹਨੂੰ ਸਮਝ ਨਹੀਂ ਆਉਂਦੀ ਕਿ ਇਹ ਕੱਲਰ ਵਾਲੀ ਮਿੱਟੀ ਮੇਰੇ ਕਿਸੇ ਕੰਮ ਨਹੀਂ ਆਉਣੀ। ਅੰਮ੍ਰਿਤ ਮਨ ਤੇ ਡਾਰੈ, ਚੰਗੇ ਵਿਚਾਰ, ਗੁਣ, ਚੰਗਿਆਈਆਂ ਉਹ ਮਨ ਚੋਂ ਕੱਢ ਦਿੰਦਾ। ਓਢੈ ਬਸਤਰ ਕਾਜਰ ਮੈਂ ਪਰਿਆ, ਚੰਗੇ ਕੱਪੜੇ ਪਹਿਨ ਕੇ ਉਹ ਤਾਂ ਮਾਨੋ ਜਿਹੜਾ ਸੁਰਮਾ ਹੈ ਉਹਦੇ ਵਿੱਚ ਜਾ ਕੇ ਡਿੱਗ ਪਿਆ। ਫਿਰ ਕੱਪੜੇ ਝਾੜਦਾ ਫਿਰਦਾ, ਮੈਲੇ ਹੋ ਜਾਂਦੇ ਨੇ, ਗੰਦੇ ਹੋ ਜਾਂਦੇ ਨੇ। ਕਾਟੈ ਪੇੜ ਡਾਲ ਪਰ ਠਾਢੋ, ਤੇ ਡਾਹਣੀ ਦੇ ਉੱਪਰ ਬੈਠਾ ਤੇ ਉਸੇ ਰੁੱਖ ਨੂੰ ਕੱਟੀ ਜਾ ਰਿਹਾ। ਖਾਏ ਖਾਏ ਮੁਸਕਾਰੈ, ਉਸੇ ਰੁੱਖ ਦੇ ਫਲ ਵੀ ਤਾਂ ਖਾ ਰਿਹਾ, ਪਰ ਉਹਨੂੰ ਇਹ ਸਮਝ ਨਹੀਂ ਕਿ ਮੈਂ ਜਿਹੜਾ ਪੇੜ ਕੱਟ ਰਿਹਾ, ਇਹ ਰੁੱਖ ਕੱਟ ਰਿਹਾ, ਇਹ ਮੇਰੇ ਵਾਸਤੇ ਖਤਰਨਾਕ ਹੈ। ਗਿਰਿਓ ਜਾਏ ਰਸਾਤਲ ਪਰਿਓ, ਛਿਟੀ ਛਿਟੀ ਸਿਰ ਭਾਰੈ। ਜਦੋਂ ਬੂਟਾ ਰੁੱਖ ਕੱਟਿਆ ਜਾਂਦਾ ਤਾਂ ਧੈਂ ਕਰਕੇ ਡਿੱਗ ਪੈਂਦਾ ਤੇ ਉਹਦਾ ਵੀ ਕੱਖ ਨਹੀਂ ਰਹਿੰਦਾ ਜਿਹੜਾ ਉੱਪਰ ਬੈਠਾ ਸੀ। ਨਿਰਵੈਰੈ ਸੰਗ ਵੈਰ ਰਚਾਏ, ਮੂਰਖ ਬੰਦਾ ਤਾਂ ਹਰੇਕ ਦੇ ਨਾਲ ਹੀ ਵੈਰ ਪਾ ਲੈਂਦਾ। ਪਹੁੰਚ ਨ ਸਕੈ ਗਵਾਰੈ, ਕਿਸੇ ਮੰਜ਼ਲ ਤੇ ਅਜਿਹਾ ਮਨੁੱਖ ਫਿਰ ਨਹੀਂ ਪਹੁੰਚ ਸਕਦਾ। ਕਹੋ ਨਾਨਕ ਸੰਤਨ ਕਾ ਰਾਖਾ, ਪਾਰ ਬ੍ਰਹਮ ਨਿਰੰਕਾਰੈ। ਗੁਰੂ ਸਾਹਿਬ ਤਾਂ ਫਰਮਾਨ ਕਰਦੇ ਨੇ, ਜਿਹੜੇ ਚੰਗੇ ਇਨਸਾਨ ਨੇ ਪ੍ਰਭੂ ਪਰਮਾਤਮਾ ਦੀ ਉਹ ਚੰਗੀ ਮੱਤ, ਚੰਗਾ ਨਿਯਮ ਗੁਰੂ ਤੋਂ ਲੈ ਲੈਂਦੇ ਨੇ। ਗੁਰੂ ਤੋਂ ਚੰਗੀ ਮੱਤ ਲੈ ਕੇ ਆਪਣੇ ਜੀਵਨ ਨੂੰ ਵਿਕਾਰਾਂ ਵੱਲੋਂ ਮੋੜ ਲੈਂਦੇ ਨੇ, ਚੰਗੇ ਇਨਸਾਨ ਬਣ ਜਾਂਦੇ ਨੇ। ਉਹ ਆਪ ਵੀ ਸਫਲ ਹੁੰਦੇ ਨੇ ਤੇ ਪੂਰੇ ਸਮਾਜ ਨੂੰ ਵੀ ਸੋਹਣਾ ਸੋਹਣਾ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ। ਹੋਈਆਂ ਭੁੱਲਾਂ ਲਈ ਖਿਮਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।